ਬਹੁਤ ਵਧੀਆ ਗੱਲ ਹੈ ਜੀ, ਇਹਨੇ ਇਹਨਾਂ ਦੇ ਬੇਟੇ ਤੇ ਬਲੇਮ ਕੀਤਾ ਸੀ ਵੀ ਉਹ ਸ਼ਰਾਬ ਪੀਂਦੇ ਉੱਥੇ, ਜਾਂ ਇਹਨਾਂ ਨੇ ਕੋਈ ਨਹਾਉਂਦੀਆਂ ਲੜਕੀਆਂ ਦੀ ਕੋਈ ਉੱਥੇ ਵੀਡੀਓ ਬਣਾਈ। ਕੁਝ ਲੋਕ ਤਾਂ ਤਕਰੀਬਨ ਅੱਸੀ ਮਿੰਟ ਤੋਂ ਪਹਿਲਾਂ ਬੈਠੇ, ਕਿਉਂਕਿ ਸਾਰੇ ਮੰਡੀ ਨਿਵਾਸੀਆਂ ਨੂੰ ਪੂਰੇ ਪੰਜਾਬ 'ਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਉਸ ਮੰਦਰ ਦੀ ਮਾਨਤਾ ਤੇ ਸਾਰੇ ਲੋਕਾਂ ਨੂੰ ਪਤਾ ਹੈ ਕਿ ਉੱਥੇ ਕੀ ਝਗੜਾ ਚੱਲ ਰਿਹਾ ਹੈ। ਪਿਛਲੇ ਦਿਨੀ ਕੁਝ ਗਲਤ ਅਨਸਰਾਂ ਵੱਲੋਂ ਉੱਥੇ ਆ ਕੇ ਹੁੱਲੜਬਾਜ਼ੀ ਕੀਤੀ ਗਈ, ਬੇਅਦਬੀ ਕੀਤੀ ਗਈ। ਹੋਣਾ ਤਾਂ ਇਹ ਚਾਹੀਦਾ ਸੀ ਕਿ ਜੇ ਉਹਨਾਂ ਨੂੰ ਕਿਸੇ ਨਿੱਜੀ ਤੌਰ ਤੇ ਮੰਦਰ ਦੇ ਸੈਕਟਰੀ ਮਹਿੰਦਰਪਾਲ ਜੋ ਮੋਜੀ ਜੀ ਆ ਜਾਂ ਉਹਨਾਂ ਦੇ ਬੇਟੇ ਪ੍ਰਤੀ ਕੋਈ ਸ਼ਿਕਾਇਤ ਸੀ, ਤਾਂ ਉਹਨਾਂ ਨੂੰ ਮੰਦਰ ਦੇ ਵਿੱਚ ਆ ਕੇ ਇਕੱਠ ਕਰਨਾ ਚਾਹੀਦਾ ਸੀ ਮੰਡੀ ਨਿਵਾਸੀਆਂ ਦਾ ਤੇ ਉੱਥੇ ਆਪਣੀ ਗੱਲ ਰੱਖਣੀ ਚਾਹੀਦੀ ਸੀ ਵੀ ਇਹ ਪਰਿਵਾਰ ਨੇ, ਇਹ ਮੁੰਡੇ ਨੇ ਉੱਥੇ ਗਲਤ ਕੰਮ ਕੀਤੇ ਆ, ਦਾਰੂ ਪੀਤੀ ਆ ਜਾਂ ਕੋਈ ਹੋਰ ਗਲਤ ਕੰਮ ਕੀਤੇ ਆ। ਪਰੰਤੂ ਉਹਨਾਂ ਦਾ ਮਕਸਦ ਕੁਝ ਹੋਰ ਸੀ। ਉਹਨਾਂ ਦੇ ਮਕਸਦ ਇਹ ਸੀ ਵੀ ਹੁੱਲੜਬਾਜ਼ੀ ਕਰਕੇ ਉੱਥੇ ਕਬਜ਼ਾ ਕੀਤਾ ਜਾਵੇ। ਇਸ ਗੱਲ ਨੂੰ ਲੈ ਕੇ ਮੰਡੀ ਨਿਵਾਸੀਆਂ ਦਾ ਇਕੱਠ ਹੋਇਆ। ਇਸ ਇਕੱਠ ਦੇ ਵਿੱਚ ਸਾਰੇ ਮੰਡੀ ਨਿਵਾਸੀਆਂ ਦੇ ਵਿੱਚ ਮਹਿੰਦਰਪਾਲ ਮੋਜੀ ਜੀ ਦੇ ਪਰਿਵਾਰ ਨੇ ਮਾਤਾ ਨੂੰ ਸਾਖੀ ਮੰਨ ਕੇ ਇਹ ਗੱਲ ਆਖੀ ਵੀ ਸਾਡਾ ਬੇਟਾ ਜਾਂ ਉਹ ਮੁੰਡੇ ਨੇ ਵੀ ਇਹ ਗੱਲ ਕਹੀ ਵੀ ਅਸੀਂ ਕਿਸੇ ਤਰ੍ਹਾਂ ਦੋਸ਼ੀ ਹੋਈਏ ਤਾਂ ਅਸੀਂ ਪੱਟੇ ਜਾਈਏ, ਤਾਂ ਸਾਡਾ ਕੋਈ ਸਪੋਰਟ ਨਾ ਕਰੋ ਇਸ ਗੱਲ ਦੇ ਵਿੱਚ। ਉਹਨਾਂ ਪੂਰੀ ਤਸੱਲੀ ਕਰਾਈ ਮੰਡੀ ਨਿਵਾਸੀਆਂ ਦੀ ਵੀ ਅਸੀਂ ਬਿਲਕੁਲ ਨਿਰਦੋਸ਼ ਹਾਂ, ਸਾਡੇ ਨਾਲ ਧੱਕਾ ਹੋਇਆ। ਉਸ ਦਿਨ ਵੀ ਉਸ ਦਿਨ ਵੀ ਕੁਝ ਲੋਕਾਂ ਵੱਲੋਂ ਧੱਕੇ ਦੇ ਨਾਲ ਉਹਨਾਂ ਨੂੰ ਇੱਕ ਤਰ੍ਹਾਂ ਬੰਨ੍ਹ ਕੇ ਇਹ ਫੈਸਲੇ ਕਰਵਾਏ ਗਏ, ਜੋ ਕਿ ਸਰਾਸਰ ਗਲਤ ਆ।
ਅਗਲਾ ਫੈਸਲਾ ਤੁਹਾਡਾ ਕੀ ਹੈ?
ਇਹੀ ਹੈ ਜੀ, ਇਸ ਤਾਂ ਮੂੰਹ ਦਾ ਵੈਸੇ ਪੰਜਾਬ ਮਹਾਂਵੀਰ ਦਲ ਇਸ ਗੱਲ ਨੂੰ ਪੂਰੀ ਸੰਜੀਦਗੀ ਨਾਲ ਲੈ ਰਿਹਾ ਹੈਗਾ ਉਤਲੇ ਲੈਵਲ ਤੇ, ਪੰਜਾਬ ਲੈਵਲ ਤੇ, ਹਿੰਦੁਸਤਾਨ ਲੈਵਲ ਤੇ। ਪਰ ਮੰਡੀ ਨਿਵਾਸੀਆਂ ਨੇ ਇਸ ਪਰਿਵਾਰ ਨੂੰ ਭਰੋਸਾ ਦਵਾਇਆ ਕਿ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਸੀ, ਤੁਹਾਡੇ ਨਾਲ ਜੱਜ ਕੇ ਖੜਾਂਗੇ ਸਾਰੇ।
ਐਮਐਲਏ ਬਾਈਕਾਟ ਵੀ ਕੀਤਾ ਜੀ?
ਹਾਂ, ਸਾਰਿਆਂ ਨੇ ਪਾਸ ਕੀਤਾ ਇਹ ਗੱਲ ਵੀ ਕਿ ਸਮਾਜ ਨੂੰ, ਧਾਰਮਿਕ ਸਮਾਜ ਨੂੰ ਚੀਫ ਗੈਸਟ ਨਹੀਂ ਬਣਾਉਣਾ।
ਠੀਕ।
ਤੇ ਲੈ ਕੇ ਪ੍ਰਵੇਸ਼ ਕੀਤਾ ਗਿਆ, ਉਹਨਾਂ ਨਾਲ ਗਾਲੀ ਗਲੋਚ ਕੀਤੀ ਗਈ, ਸੈਕਟਰੀ ਨੂੰ ਨੀਚੇ ਬਿਠਾ ਕੇ ਪ੍ਰਧਾਨ ਨੂੰ ਗੰਦੀਆਂ ਗਾਲਾਂ ਕੱਢੀਆਂ ਗਈਆਂ। ਪੁਲਿਸ ਤੇ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਉਹਨਾਂ ਤੋਂ ਧੱਕੇ ਨਾਲ ਮੈਂਬਰਸ਼ਿਪ ਵਧਾਉਣ ਦੀ ਜਿਹੜੀ ਪਿੰਡ ਵਾਸੀਆਂ ਦੀਆਂ ਮੰਗਾਂ, ਨਜਾਇਜ਼ ਮੰਗਾਂ ਸੀ, ਉਹਦੇ ਉੱਤੇ ਉਹਨਾਂ ਦੇ ਦਸਤਖਤ ਕਰਾਏ ਗਏ ਵੀ ਅਸੀਂ ਪ੍ਰਸ਼ਾਸਨ ਦੀ ਦਬਿਸ਼ ਦੇ ਵਿੱਚ ਇਹ ਸਾਡੇ ਜਿਹੜੇ ਅਹੁਦੇਦਾਰ ਇਹਨਾਂ ਨੇ ਦਸਤਖਤ ਤਾਂ ਕਰਤੇ, ਪਰ ਕੀ ਪ੍ਰਸ਼ਾਸਨ ਨੂੰ ਇਹ ਅਧਿਕਾਰ ਹੈਗਾ ਕਿ ਜੇ ਸੌ ਡੇਢ ਸੌ ਬੰਦਾ ਉੱਥੇ ਇਕੱਠਾ ਹੋ ਕੇ ਦੋ ਚਾਰ ਬੰਦਿਆਂ ਦੇ ਉੱਤੇ ਧਾਵਾ ਬੋਲਦਾ ਹੈ, ਹਮਲਾ ਕਰਦਾ ਹੈ, ਉਹਨਾਂ ਨਾਲ ਗਾਲੀ ਗਲੋਚ ਕਰਦਾ, ਬੰਧਕ ਬਣਾਉਂਦਾ ਹੈ ਔਰ ਉਹਨਾਂ ਤੋਂ ਧੱਕੇ ਨਾਲ ਦਸਤਖਤ ਕਰਾਉਂਦੇ ਆ, ਇਹ ਹਿੰਦੂ ਧਰਮ ਦੇ ਉੱਤੇ ਸਿੱਧਾ ਸਿੱਧਾ ਹਮਲਾ ਹੈ। ਪੰਜਾਬ ਸਰਕਾਰ ਇਹਦੇ ਲਈ ਸਿੱਧੀ ਸਿੱਧੀ ਜ਼ਿੰਮੇਵਾਰ ਹੈ। ਇਹ ਛੋਟਾ ਮਸਲਾ ਨਹੀਂ ਹੈ। ਜੇ ਅਸੀਂ ਦੇਖਿਆ ਜਾਵੇ, ਇਹ ਜਿਹੜਾ ਸਾਡਾ ਮੰਦਿਰ ਹੈ ਮਾਤਾ ਮਾਈਸਰਖਾਨਾ ਮੰਦਿਰ, ਜਿੱਥੇ ਪੂਰੇ ਹਿੰਦੁਸਤਾਨ ਤੋਂ ਕੀ ਵਿਦੇਸ਼ ਤੋਂ ਵੀ ਲੋਕ ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਸਾਲ 'ਚ ਦੋ ਵਾਰੀ ਮੱਥਾ ਟੇਕਣ ਆਉਂਦੇ ਆ ਇੱਥੇ, ਇੰਨੀ ਇੱਥੋਂ ਦੇ ਮੰਦਿਰ ਦੀ ਸ਼ਰਧਾ ਹੈ। ਪਰ ਕੁਝ ਲਾਲਚੀ ਬੰਦਿਆਂ ਦੇ ਸ਼ਰਾਰਤੀ ਅਨਸਰਾਂ ਦੀ ਸੋਚ ਇਹ ਹੋਗੀ ਕਿ ਮੰਦਿਰ ਦੇ ਵਿੱਚ ਹਰ ਸਾਲ ਕਰੋੜਾਂ ਰੁਪਈਆ ਚੜ੍ਹਾਵਾ ਚੜ੍ਹਦਾ ਹੈ, ਕਿਉਂ ਨਾ ਇਸ ਮੰਦਿਰ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਇਹ ਬਹੁਤ ਘਟੀਆ ਸੋਚ ਹੈ। ਦੇਖੋ, ਜਿਹੜੀਆਂ ਇਹ ਸੰਸਥਾਵਾਂ ਹੁੰਦੀਆਂ, ਇਹ ਸਾਂਝੀਆਂ ਹੁੰਦੀਆਂ ਸਭ ਦੀਆਂ। ਕੋਈ ਵੀ ਬੰਦਾ, ਜੇ ਕੋਈ ਪੰਜਾਬ ਮਹਾਵੀਰ ਦਲ ਉੱਥੇ ਪਿਛਲੇ ਸੱਤਰ ਅੱਸੀ ਸਾਲ ਤੋਂ ਸੇਵਾ ਕਰ ਰਿਹਾ ਹੈ, ਰਜਿਸਟਰਡ ਬਾਡੀ ਹੈ, ਇੱਕ ਇੱਕ ਰੁਪਏ ਦਾ ਉਹਨਾਂ ਕੋਲ ਹਿਸਾਬ ਹੈਗਾ। ਅੱਜ ਮੌੜ ਦੇ ਕ੍ਰਿਸ਼ਨਾ ਮੰਦਿਰ ਦੇ ਵਿੱਚ ਸਾਰੀਆਂ ਸੰਸਥਾਵਾਂ ਦੀ ਮੰਡੀ ਨਿਵਾਸੀਆਂ ਦੀ ਮੀਟਿੰਗ ਹੋਈ ਸੀ, ਜਿਸ ਵਿੱਚ ਜਿਹੜਾ ਮਾਈਸਰਖਾਨਾ ਤੋਂ ਇੱਕ ਵਕੀਲ ਸਾਹਿਬ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇੱਥੋਂ ਦੇ ਜਿਹੜੇ ਮਹਾਵੀਰ ਦਲ ਦੇ ਸੈਕਟਰੀ ਹੈ ਮਹਿੰਦਰਪਾਲ ਮੌਜੀ ਅਤੇ ਉਸ ਦੇ ਬੇਟੇ ਦੇ ਖਿਲਾਫ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਸੀ। ਉਸ ਤੇ ਇਲਜ਼ਾਮ ਲਗਾਏ ਗਏ ਸੀ ਕਿ ਉਹ ਗਲਤ ਕੰਮ ਕਰਦੇ, ਇੱਥੇ ਆ ਕੇ ਸ਼ਰਾਬ ਪੀਂਦੇ ਆ। ਪਰ ਉਸ ਪਰਿਵਾਰ ਨੇ ਅੱਜ ਪੂਰੇ ਮੰਡੀ ਦੇ ਵਿੱਚ ਆ ਕੇ ਮੰਦਿਰ ਦੇ ਵਿੱਚ ਖੜੇ ਹੋ ਕੇ ਮਾਤਾ ਦੇ ਸਾਹਮਣੇ ਆਪਣੀ ਸਹੁੰ ਖਾਂਦੇ ਹੋਏ ਇਹ ਚੀਜ਼ ਕਿਹਾ ਕਿ ਅਗਰ ਕਿਸੇ ਵੀ ਕੋਲੇ, ਜਦੋਂ ਦੇ ਉਹ ਸੇਵਾ ਕਰਨ ਲੱਗਿਆ, ਕਿਸੇ ਵੀ ਕੋਲੇ ਕੋਈ ਗਲਤ ਉਹਨਾਂ ਦੀ ਕੋਈ ਵੀਡੀਓ ਹੈ, ਕੋਈ ਤੱਥ ਹੈ, ਤਾਂ ਉਹ ਸਾਹਮਣੇ ਲਿਆਉਣ, ਉਹ ਹਰ ਪੱਖੋਂ ਜ਼ਿੰਮੇਵਾਰ ਹੋਣਗੇ ਜੇਕਰ ਉਹਨਾਂ ਨੇ ਕੋਈ ਗਲਤ ਕੰਮ ਉੱਥੇ ਕੀਤਾ ਹੋਵੇ ਤਾਂ। ਧੰਨਵਾਦ।
ਅੱਛਾ, ਤੇ ਐਮਐਲਏ ਦਾ
ਸਮੂਹ ਮੰਡੀ ਨਿਵਾਸੀਆਂ ਨੇ ਇਹ ਫੈਸਲਾ ਕੀਤਾ ਜੀ ਹੁਣ ਵੀ ਜਿਹੜਾ ਇਹ ਆਪਣਾ ਐਮਐਲਏ ਸਾਹਿਬ ਹੈ ਸਾਡੇ ਮੌੜ ਦੇ ਹਲਕੇ ਦੇ, ਸੁਖਬੀਰ ਸਿੰਘ ਮਾਈਸਰਖਾਨਾ, ਇਹਨਾਂ ਨੇ ਜਿਹੜਾ ਪੱਖ ਹੈ ਹਜੇ ਤੱਕ ਆਪਦਾ ਕੋਈ ਪੱਖ ਨਹੀਂ ਦਿਖਾਇਆ।
ਕੀ ਨਾਮ ਹੈ ਜੀ?
ਜਦੋਂ ਕਿ ਪਿਛਲੇ ਦਿਨੀ ਜਿੰਨੀਆਂ ਵੀ ਖਬਰਾਂ ਅਖਬਾਰ 'ਚ ਆਈਆਂ, ਸੋਸ਼ਲ ਮੀਡੀਆ ਤੇ ਆਈਆਂ, ਜਿੰਨੀਆਂ ਵੀਡੀਓ ਵਾਇਰਲ ਹੋਈਆਂ, ਹਰ ਦੇ ਵਿੱਚ ਇਹ ਦਰਸਾਇਆ ਗਿਆ ਕਿ ਐਮਐਲਏ ਸਾਹਿਬ ਦਾ ਜਿਹੜਾ ਮਾਸੀ ਦਾ ਮੁੰਡਾ ਹੈ ਭੋਲਾ ਸਿੰਘ, ਉਸ ਦੇ ਨਾਲ ਸੌ ਤੋਂ ਡੇਢ ਸੌ ਬੰਦੇ ਨਾਲ ਆਏ ਸੀਗੇ ਮੰਦਿਰ ਦੇ ਵਿੱਚ ਜਿਸ ਵੇਲੇ ਇਹ ਸਾਰੀ ਘਟਨਾ ਵਾਪਰੀ ਆ। ਪਰ ਉਹਨਾਂ ਨੇ ਹਜੇ ਤੱਕ ਕੋਈ ਅੱਗੇ ਆ ਕੇ ਆਪਣਾ ਕੋਈ ਸ਼ਬਦ ਨਹੀਂ ਰੱਖੇ ਵੀ ਕੀ ਇਸ 'ਚ ਸੱਚਾਈ ਹੈ। ਅਗਰ ਪਿੰਡ ਦਾ ਕੋਈ ਮਸਲਾ ਹੈਗਾ, ਅਗਰ ਬੰਦੇ ਕੋਈ ਗਲਤ ਹੈਗੇ ਆ, ਉਹ ਮੰਡੀ ਦੇ ਵਿੱਚ ਆ ਕੇ ਵਿਚਰਦੇ, ਮੰਡੀ ਦੇ ਵਿੱਚ ਆ ਕੇ ਗੱਲ ਕਰਦੇ। ਅਗਰ ਕੋਈ ਇੱਕ ਬੰਦਾ ਗਲਤ ਹੈ, ਦੋ ਬੰਦੇ ਗਲਤ ਹੈ।
ਨਹੀਂ, ਹੁਣ ਮੰਡੀ ਵਾਸੀਆਂ ਨੇ ਬਾਈਕਾਟ ਕਰਤਾ ਜੀ ਇਸ ਗੱਲ ਦਾ?
ਬਿਲਕੁਲ ਜੀ, ਉਹ ਇਹ ਗੱਲ ਸਾਰੇ ਸਹਿਮਤੀ ਨਾਲ ਬਣੀ ਹੈ ਕਿ ਉਹਨਾਂ ਨੂੰ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਅੱਗੇ ਤੋਂ ਨਹੀਂ ਬੁਲਾਇਆ ਜਾਵੇਗਾ।
ਘਰੋਂ ਘਰੀ ਆਪਣਾ ਕੱਲ ਇੱਕ ਵਕੀਲ ਉੱਥੋਂ ਦਾ ਮਾਈਸਰਖਾਨੇ ਦਾ, ਜੋ ਕਿ ਮੇਰੇ ਮੇਰੇ ਬੇਟੇ ਤੇ ਮੈਨੂੰ ਬਹੁਤ ਜਲੀਲ ਕਰ ਰਿਹਾ ਹੈ, ਜਿਹਦੇ ਵਿੱਚ ਇੱਕ ਪ੍ਰਤੀ ਤਾਂ ਤੁਸੀਂ ਕਰ ਸਕਦੇ ਹੋ। ਅਸੀਂ ਇਸ ਗੱਲ ਦੇ ਵਿੱਚ ਇੱਕ ਪੈਸਾ ਹੀ ਰਿਪੋਰਟ ਨਹੀਂ ਹੈ, ਇੱਕ ਪਰਸੈਂਟ ਵੀ ਨਹੀਂ।